chhatishgarh ਦੇ ਬਲੋਦਾ ਬਾਜ਼ਾਰ ਦੇ ਵਿੱਚ ਸਤਨਾਮੀ ਭਾਈਚਾਰੇ ਦੇ ਪ੍ਰਦਰਸ਼ਨ ਦੌਰਾਨ ਸੋਮਵਾਰ ਨੂੰ ਭਾਰੀ ਹੰਗਾਮਾ ਹੋਇਆ। ਲੋਕਾਂ ਨੇ ਕਲੈਕਟਰ ਦਫ਼ਤਰ ਦੇ ਵਿੱਚ ਖੜੇ ਵਾਹਨਾਂ ਦੀ ਭੰਨਤੋੜ ਕੀਤੀ। ਇਸ ਤੋਂ ਬਾਅਦ ਭੀੜ ਨੇ ਪਥਰਾਅ ਸ਼ੁਰੂ ਕਰ ਦਿੱਤਾ। ਪਥਰਾਅ ਤੇ ਵਾਹਨਾਂ ਦੀ ਭੰਨਤੋੜ ਦੇ ਦੌਰਾਨ ਕੁਝ ਲੋਕਾਂ ਨੇ ਕਲੈਕਟੋਰੇਟ ਨੂੰ ਅੱਗ ਲਗਾ ਦਿੱਤੀ। ਇਸ ਤੋਂ ਬਾਅਦ ਲੋਕਾਂ ਦੀ ਪੁਲਿਸ ਦੇ ਅਤੇ ਮੁਲਾਜ਼ਮਾਂ ਦੇ ਨਾਲ ਝੜਪ ਹੋ ਗਈ। ਜਾਣਕਾਰੀ ਦੇ ਅਨੁਸਾਰ 15 ਮਈ ਦੀ ਦੇਰ ਰਾਤ ਸਤਨਾਮੀ ਭਾਈਚਾਰੇ ਦੇ ਧਾਰਮਿਕ ਸਥਾਨ ਗਰੋਧਪੁਰੀ ਧਾਮ ਤੋਂ ਕਰੀਬ 5 ਕਿਲੋਮੀਟਰ ਦੂਰ ਮਾਨਕੋਨੀ ਬਸਤੀ ਦੇ ਵਿੱਚ ਸਥਿਤ ਟਾਈਗਰਸ ਗੁਫਾ ਦੇ ਵਿੱਚ ਸਥਾਪਿਤ ਧਾਰਮਿਕ ਚਿੰਨ੍ਹ ਜੈਤਖੰਭ ਨੂੰ ਨੁਕਸਾਨ ਪਹੁੰਚਾਇਆ। ਜੈਤਖੰਭ ਨੂੰ ਢਾਉਣ ਦੇ ਵਿਰੋਧ ਦੇ ਵਿੱਚ ਕਲੈਕਟੋਰੇਟ ਨੇੜੇ ਦੁਸਹਿਰਾ ਗਰਾਊਂਡ ਦੇ ਵਿੱਚ ਸਮਾਜ ਦੇ ਹਜ਼ਾਰਾਂ ਲੋਕ ਕਈ ਦਿਨਾਂ ਤੋਂ ਪ੍ਰਦਰਸ਼ਨ ਕਰ ਰਹੇ ਸਨ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ। ਲੋਕਾਂ ਦਾ ਦੋਸ਼ ਹੈ ਕਿ ਫੜੇ ਗਏ ਲੋਕ ਅਸਲ ਮੁਲਜ਼ਮ ਨਹੀਂ ਹਨ ਅਤੇ ਪੁਲਿਸ ਦੋਸ਼ੀਆਂ ਨੂੰ ਬਚਾ ਰਹੀ ਹੈ। ਸੋਮਵਾਰ ਨੂੰ ਪ੍ਰਦਰਸ਼ਨ ਦੇ ਦੌਰਾਨ ਇਸ ਮੁੱਦੇ ਤੇ ਲੈ ਕੇ ਲੋਕ ਭੜਕੇ। ਇਸ ਤੋਂ ਬਾਅਦ ਸਥਿਤੀ ਵਿਗੜਦੀ ਰਹੀ।